ਆਇਆ ਸਕੂਲ ਦੇ ਮੇਨ ਆ ਗਏ ਯਾਰ।
ਪਿੱਛੇ ਟੋਆ ਹੈਗਾ ਉੱਧਰ। ਕਿਸ ਤਰੀਕੇ ਤੁਸੀਂ ਦੇਖ ਸਕਦੇ ਹੋ ਬਰਸਾਤ ਦਾ ਮਾਹੌਲ ਹੈ, ਇਸ ਤਰੀਕੇ ਗੱਡੀ ਇਹਨਾਂ ਨੂੰ ਪਾਣੀ ਚਾਹੀਦੀ ਸੀ। ਘੱਟੋ ਘੱਟ ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਇਹਦੇ ਜਿਹੜੇ ਸਿਆਣੇ ਬੱਚੇ ਬੈਠੇ ਨੇ। ਸਰ, ਕੀ ਨਾਮ ਹੈ?
ਮੇਰਾ ਮੋਹਿਤ ਕਪੂਰ।
ਹਾਂ ਸਰ, ਕੀ ਹੋਇਆ ਸੀ?
ਮੈਂ ਸਵੇਰੇ 7:30 ਵਜੇ ਦਾ, 8 ਵਜੇ ਦਾ ਟਾਈਮ ਸੀਗਾ, ਮੈਂ ਜਾ ਰਿਹਾ ਸੀ। ਮੈਂ ਇਹਨੂੰ ਮਨਾ ਵੀ ਕੀਤਾ ਬਈ ਨਾ ਮੋੜੀ ਉਧਰ ਵੈਨ, ਪਰ ਇਹਨੇ ਨਹੀਂ ਸੁਣੀ ਸਾਡੀ। ਇਹਨੇ ਮੋੜਤੀ ਤੇ ਉੱਥੇ ਜਾ ਕੇ ਫਸ ਗਈ ਵੈਨ।
ਕਿੱਧਰ ਕਿਤੇ ਤੁਸੀਂ ਦੇਖਦੇ ਹੋ?
20 ਬੱਚੇ ਉਹਦੇ ਵਿੱਚ ਸੀਗੇ ਜਿਹੜੇ ਬਚਾਅ ਹੋ ਗਿਆ, ਪਲਟਣ ਤੋਂ ਬਚ ਗਏ।
ਅੱਛਾ, ਕਿਸੇ ਬੱਚੇ ਨੂੰ ਕੋਈ ਜਾਨੀ ਨੁਕਸਾਨ, ਸੱਟ ਵਗੈਰਾ?
ਨਹੀਂ, ਜਾਨੀ ਕੋਈ ਨਹੀਂ ਹੋਇਆ, ਬਚਾਅ ਹੋ ਗਿਆ।
ਗਿਰ ਗਿਰ ਕੇ ਨਿਕਲੇ ਬੱਚੇ।
ਅਸੀਂ ਕੱਢਤੇ ਚੱਕ ਕੇ ਬੱਚੇ, ਬੱਚੇ ਬੈਠੇ ਚੱਕ ਚੱਕ ਕੇ ਕੱਢੇ ਬਾਹਰ।
ਜਿਹੜਾ ਡਰਾਈਵਰ ਸੀਗਾ ਕੋਈ ਨਸ਼ਾ ਵੀ ਕਰਦਾ?
ਨਹੀਂ, ਕੋਈ ਨਸ਼ਾ ਨੁਸ਼ਾ ਕੋਈ ਨਹੀਂ।
ਜਦੋਂ ਤੁਸੀਂ ਦੇਖਦੇ ਹੋ 2 ਮਿੰਟ ਲੇਟ ਹੋ ਗਿਆ ਰੋਡ
ਹਾਂ।
ਕੱਚੇ ਰਾਹ ਪਾ ਲਿਆ ਇਹਨਾਂ ਨੇ। ਜਦੋਂ ਡਰਾਈਵਰ ਨਾਲ ਗੱਲ ਕਰਨ ਦੀ ਕੋਸ਼ਿਸ਼, ਉਹਨੇ ਵੀ ਕਿਹਾ ਗੁੰਮਰਾਹ ਕਰ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੀ ਗੁਨਾਹ ਕਰ ਰਿਹਾ ਜੀ? ਅਸੀਂ ਤਾਂ ਦੱਸ ਰਹੇ ਹਾਂ, ਉਹਨੂੰ ਪੁੱਛੋ।
ਜਦੋਂ ਨਹੀਂ, ਜਦੋਂ ਡਰਾਈਵਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਅਸੀਂ, ਉਹਨਾਂ ਨੂੰ ਗੁੰਮਰਾਹ ਕਰਦਾ, ਕਹਿੰਦਾ ਨਹੀਂ ਪ੍ਰਾਈਵੇਟ ਬੱਸ ਹੈ, ਸਕੂਲ ਦਾ ਨਾਂ ਨਹੀਂ ਲਿਆ।
ਹਾਂ,
ਗੱਲ।
ਅੱਛਾ, ਗ੍ਰੀਨਲੈਂਡ ਦੀ ਸਕੂਲ ਹੈ ਜੀ ਬੱਚੇ।
ਅੱਛਾ ਜੀ,
ਮੇਰੀ ਪ੍ਰਿੰਸੀਪਲ ਨੂੰ ਵੀ ਮੈਂ ਫੋਨ ਲਾਇਆ, ਮੈਂ ਆਪਣੇ ਫੋਨ ਤੋਂ ਲਾ ਕੇ ਉਹਨੂੰ ਦੱਸਿਆ ਤੇ ਡੇਢ ਘੰਟਾ ਮੀਂਹ ਦੇ ਵਿੱਚ ਗੱਡੀ ਫਸੀ ਰਹੀ ਹੈ ਜੀ, ਡੇਢ ਘੰਟਾ ਘੱਟੋ ਘੱਟ।
ਕੀ ਸੇਫਟੀ ਹੈ ਸਕੂਲ ਦੀ?
ਕੋਈ ਸਕੂਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਡੇਢ ਘੰਟੇ 2 ਘੰਟੇ ਤੋਂ ਵੈਨ ਇੱਥੇ ਫਸੀ ਹੋਵੇ। ਇਹ 8 ਵਜੇ ਦੀ ਵੈਨ 7:45, 8 ਵਜੇ ਦੀ ਫਸੀ ਆ ਤੇ 9:30 ਵਜੇ ਹੋ ਗਏ ਜੀ।
ਤੇ ਤੁਹਾਡਾ ਵੀ ਬੱਚਾ ਇਸੇ ਸਕੂਲ ਦੇ ਵਿੱਚ ਪੜ੍ਹਦਾ?
ਨਹੀਂ, ਸਾਡਾ ਨਹੀਂ, ਅਸੀਂ ਤਾਂ ਮਹੱਲੇਦਾਰੀ ਆ। ਮੈਂ ਜਾ ਰਿਹਾ ਆਪਣੇ ਬੱਚੇ ਛੱਡਣ ਸਕੂਲ ਦੇ।
ਅੱਛਾ ਜੀ,
ਜਦੋਂ ਮੈਂ ਵੇਖਿਆ, ਇਹਨੂੰ ਮਨਾ ਵੀ ਕੀਤਾ, ਆਵਾਜ਼ ਮਾਰੀ, ਇਹਨੇ ਨਹੀਂ ਸੁਣੀ ਆਵਾਜ਼ ਮੇਰੀ, ਇਹਨੇ ਗੱਡੀ ਖੱਡੇ 'ਚ ਲੈ ਗਿਆ।
ਠੀਕ ਹੈ ਜੀ।
ਫਿਰ ਮੈਂ ਆ ਗਿਆ ਆਪਣੇ ਬੱਚੇ ਸਕੂਲੋਂ ਛੱਡ ਕੇ, ਫਿਰ ਮੈਂ ਮਹੱਲੇ ਵਾਲੇ ਇਕੱਠੇ ਕਰਕੇ ਸਾਰੇ ਮਹੱਲਿਆਂ ਨੂੰ ਬੁਲਾ ਕੇ ਤਾਂ ਹੀ ਕਢਾਈ ਆ।
ਤੇ ਮੌਕੇ ਦੀ ਵੀਡੀਓ ਅਸੀਂ ਬਣਾਈ ਹੋਈ ਹੈ ਕਹਿੰਦੇ।
ਵੀਡੀਓ ਵੀ ਪਈਆਂ ਮੇਰੇ ਕੋਲ ਸਾਰੀਆਂ।
ਜਦੋਂ ਤੁਸੀਂ ਅੱਛਾ, ਜਦੋਂ ਤੁਸੀਂ ਬੱਚਾ ਕੱਢ ਰਹੇ ਸੀ, ਕੋਈ ਵੀਡੀਓ ਵਗੈਰਾ ਹੈ ਜੋ ਪ੍ਰੋਵਾਈਡ ਕਰ ਸਕਦੇ ਹੋ ਸਾਨੂੰ?
ਸਭ ਕੁਝ ਆਪਣੇ ਕੋਲ।
ਹਾਂ, ਪਰ ਸਭ ਕੁਝ ਹੈਗਾ ਮੇਰੇ ਕੋਲੇ। ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋ ਜਿਹੜਾ ਅੱਜ ਇਹ ਘਟਨਾ ਹੋਇਆ ਇੱਥੇ, ਤੁਹਾਨੂੰ ਕਿਵੇਂ ਇਤਲਾਹ ਮਿਲੀ ਸੀ?
ਸਾਨੂੰ ਵੀ ਮੋਹਿਤ ਭਾਜੀ ਤੋਂ ਹੀ ਪਤਾ ਲੱਗਿਆ ਵੀ ਇੱਧਰ ਬੱਸ ਫਸ ਗਈ। ਅਸੀਂ ਮਹੱਲੇ ਵਾਲੇ ਹਾਂ, ਅਸੀਂ ਤਾਂ ਕੱਢਣ ਆਏ।
ਅੱਛਾ ਜੀ, ਇਹ ਕਿੰਨੇ ਟਾਈਮ ਦਾ ਸਮਾਂ ਸੀ?
ਇਹ 8 ਵਜੇ ਦਾ ਟਾਈਮ ਹੈ, 7:30, 8 ਵਜੇ।
ਬਾਰਿਸ਼ ਹੋ ਰਹੀ ਜਦੋਂ ਬੱਸ ਆਈ?
ਪੌਣੇ ਅੱਠ, ਪੌਣੇ ਕੁ ਅੱਠ ਵਜੇ।
ਬਾਰਿਸ਼ ਬਹੁਤ ਤੇਜ਼ ਸੀਗੀ, ਡਰਾਈਵਰ ਨਹੀਂ ਨਿਕਲਿਆ, ਮਹੱਲੇ ਵਾਲਿਆਂ ਨੇ ਬੱਚੇ ਚੱਕ ਕੇ ਕੱਢੇ ਆ।
ਅੱਛਾ ਜੀ, ਅੱਛਾ
ਕੁੜੀਆਂ ਵੱਡੀਆਂ ਸੀ, ਪਾਣੀ ਦੇ ਵਿੱਚ ਗਿਰ ਗਿਰ ਕੇ ਆਪ ਨਿਕਲੀਆਂ ਨੇ ਕਿ ਬੰਦੇ ਨਹੀਂ ਚੱਕ ਸਕਦੇ।
ਅੱਛਾ ਜੀ। ਤੁਸੀਂ ਦੇਖਦੇ ਹੋ ਕਿੰਨੇ ਮਹਿੰਗੇ ਕਾਪੀ ਕਿਤਾਬਾਂ ਹੋ ਗਏ, ਹੁਣ ਬਾਰਿਸ਼ ਤਾਂ ਖਰਾਬ ਹੈ, ਕਿੰਨਾ ਜ਼ਿੰਮੇਦਾਰ ਕੌਣ ਹੋਊ?
ਬਾਕੀ ਗੱਡੀ ਵੀ ਉਹ ਬੱਸ ਇਹਦੀ ਓਵਰਲੋਡ ਸੀ, ਆ ਜਿਹੜੀ ਨਿੱਕੀ ਜੀ ਬੱਸ ਹੈ ਇਹਦੀ ਓਵਰਲੋਡ ਸੀ।
ਅੱਛਾ ਜੀ, ਤੁਸੀਂ ਦੇਖਦੇ ਹੋ ਬੱਚੇ ਦੇ ਕਾਪੀ ਕਿਤਾਬ ਇੰਨੇ ਮਹਿੰਗੇ ਆ, ਅੱਜ ਇਹਨਾਂ ਦੇ ਬਾਰਿਸ਼ 'ਚ ਗਿੱਲੇ ਹੋ ਗਏ, ਕੌਣ ਜ਼ਿੰਮੇਦਾਰ ਹੋਊਗਾ ਇਹਨਾਂ ਦਾ?
ਡਰਾਈਵਰ ਹੈ ਜੀ, ਸ਼ਾਰਟਕਟ ਰਸਤਾ ਅਪਣਾ ਰਿਹਾ ਵਾ, ਇਹ ਸ਼ਾਰਟਕਟ ਹੈ, ਰਸਤਾ ਹੀ ਨਹੀਂ ਹੈਗਾ।
10 ਮਿੰਟ ਦੀ ਕਾਹਲੀ ਨੇ ਉਹਨੂੰ ਫਸਾਇਆ, 10 ਮਿੰਟ ਦੀ ਕਾਹਲੀ ਨੇ ਫਸਾਇਆ।
ਹਾਂ, ਇਹ ਗਰਾਊਂਡ ਹੈ, ਇਹ ਗਰਾਊਂਡ ਤੋਂ ਰਸਤਾ ਸੜਕ ਬਣਾ ਰਿਹਾ।
ਇੰਨਾ ਕਿੰਨਾ ਕੁ ਜਾਮ ਸੀਗਾ ਜਿਹੜਾ 10 ਮਿੰਟ ਦੀ ਆਪਾਂ ਵਿੱਚ ਵੜ ਗਏ ਪਾਣੀ ਦੇ। ਬੱਚੇ ਦੀ ਆਪਾਂ ਦੇਖਿਆ ਨਹੀਂ ਵੀ ਬੱਚਿਆਂ ਦੇ 60 ਮਿੰਟ ਲੱਗ ਜਾਂਦੀ ਔਰ ਗੱਡੀ ਪਲਟ ਜਾਂਦੀ, ਵੇ ਕੀ ਗੱਲ ਦਾ ਕੋਈ ਜ਼ਿੰਮੇਵਾਰ ਹੁੰਦਾ?
ਸ਼ਾਰਟਕਟ ਦੇ ਚੱਕਰ 'ਚ ਇਹਨੇ ਬੱਚੇ ਖੱਡੇ 'ਚ ਵਾੜਤੇ।
ਸਕੂਲ ਤਾਂ ਕਹਿੰਦਾ ਪ੍ਰਾਈਵੇਟ ਹੈ ਜੀ, ਸਾਨੂੰ ਸੁਣਨ ਜਾ ਰਿਹਾ ਕਹਿੰਦੇ ਪ੍ਰਾਈਵੇਟ ਹੈ ਜੀ।
ਕੀ ਪਤਾ ਨਹੀਂ ਕਿੱਥੇ ਖੱਡਾ ਹੋਵੇ।
ਤੁਸੀਂ ਕੋਈ ਪ੍ਰਿੰਸੀਪਲ ਨਾਲ ਵਗੈਰਾ ਨਾਲ ਗੱਲ ਕਰੋ, ਕੋਈ ਗੱਲ ਹੋਈ?
ਮੈਂ ਕੀਤੀ, ਪ੍ਰਿੰਸੀਪਲ ਨੂੰ ਫੋਨ ਕੀਤਾ, ਉਹ ਕਹਿ ਰਹੀ ਅਸੀਂ ਭੇਜ ਰਹੇ ਆ ਜੀ।
ਅੱਛਾ ਜੀ,
ਆ ਡੇਢ ਘੰਟੇ ਬਾਅਦ ਆਇਆ ਕੋਈ।
ਫਿਰ ਘੰਟੇ ਡੇਢ ਘੰਟੇ ਬਾਅਦ ਸਾਡੇ ਕੋਲ ਇੱਥੇ ਹੁਣ ਬੰਦੇ ਸਾਰੇ ਪਹੁੰਚੇ, ਸਕੂਲ ਦੇ ਆਏ ਆ।
ਅਸੀਂ ਪੇਰੈਂਟਸ ਨੂੰ ਵੀ ਫੋਨ ਕਰਤਾ
ਅੱਛਾ, ਇਹ ਸਕੂਲ ਦੇ ਕੋਈ ਮਦਵਾਰ ਬੰਦੇ ਆਏ,
ਹਾਂ, ਆਏ ਆ ਬੰਦੇ ਆਏ ਆ।
ਸੀ।
ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਦੱਸਿਆ?
ਹਾਂ, ਉਹ ਉਹਨਾਂ ਨੇ ਝਾੜਿਆ ਡਰਾਈਵਰ ਨੂੰ।
ਅੱਛਾ ਜੀ,
ਬਾਕੀ ਦੇਖਦੇ ਆ ਜੀ ਹੁਣ ਕੀ ਕਾਰਵਾਈ ਕਰਦੇ, ਸਾਨੂੰ ਅਜੇ ਅੱਗੇ ਨਹੀਂ ਪਤਾ।
ਠੀਕ
ਕੀ ਕਾਰਨ ਸੀਗਾ ਜਿਹੜਾ ਬੱਚਿਆਂ ਦੇ ਨਾਲ ਉਹ ਕਿੱਚੜ 'ਚ ਫਸ ਗਈ?
ਹਾਂਜੀ। ਹਾਂਜੀ, ਇੱਕ ਪ੍ਰਾਈਵੇਟ ਬੱਸ ਸੀਗੀ ਤੇ ਉਹ ਵਰਧਮਾਨ ਦੇ ਕੋਲ ਉਹ ਕਿੱਚੜ ਪਾਰਕ 'ਚ ਕਿੱਚੜ ਸੀਗਾ, ਉਹਦੇ 'ਚ ਬੱਸ ਫਸ ਗਈ ਸੀ। ਫਿਰ ਅਸੀਂ ਆਪਣੀ ਦੂਸਰੀ ਬੱਸ ਭੇਜ ਕੇ ਬੱਚਿਆਂ ਨੂੰ ਬੁਲਾ ਲਿਆ ਸਕੂਲ ਤੇ ਬੱਚਿਆਂ ਨੂੰ ਕੋਈ ਇੱਦਾਂ ਕੋਈ ਤਕਲੀਫ ਨਹੀਂ ਹੋਈ, ਕੋਈ ਹਾਰਮ ਨਹੀਂ ਹੋਇਆ ਤੇ ਸਾਡੇ ਆਪਣੇ EMPLOYEES ਉੱਥੇ ਪਹੁੰਚ ਗਏ ਸੀ ਤੇ ਬੱਚੇ ਸੇਫਲੀ ਸਕੂਲ 'ਚ ਪਹੁੰਚ ਗਏ।
ਮੈਡਮ, ਕਹਿੰਦੇ ਬੱਚੇ ਵੀ ਕੁਛ ਚਿੱਕੜ ਦੇ ਵਿੱਚ ਗਿਰ ਗਏ ਸੀਗੇ ਜੋ ਕੱਢਦੇ ਪਏ ਸੀ ਉਹਨਾਂ ਨੂੰ ਬਾਹਰ।
ਹਾਂਜੀ, ਉਹ ਸਲਿੱਪਰੀ ਸੀਗਾ, ਗਰਾਊਂਡ ਸਲਿੱਪਰੀ ਸੀਗਾ ਤੇ ਬੱਚਿਆਂ ਦੇ ਸ਼ੂਜ਼ ਵਗੈਰਾ ਕਿੱਚੜ 'ਚ, ਬਾਰਿਸ਼ ਸਾਰੀ ਰਾਤ ਤੋਂ ਬਾਰਿਸ਼ ਹੋ ਰਹੀ ਹੈ ਤੇ ਕਾਫੀ ਬਾਰਿਸ਼ ਹੋਣ ਕਰਕੇ ਤੇ ਉੱਥੇ ਕਿੱਚੜ ਸੀਗਾ ਜਿਹਦੇ 'ਚ ਬੱਸ ਫਸੀ ਹੈ ਤੇ ਅਸੀਂ ਬੱਚਿਆਂ ਨੂੰ ਆਪਣੇ ਡਰਾਈਵਰ ਭੇਜ ਕੇ, ਦੂਜੇ ਆਪਣੇ EMPLOYEES ਭੇਜ ਕੇ ਤੇ ਬੱਚਿਆਂ ਨੂੰ ਵਾਪਸ ਆਪਣੇ ਸਕੂਲ 'ਚ ਬੁਲਾ ਲਿਆ।
ਇੱਕ ਮਿੰਟ ਵੇਟ ਕਰਿਓ, ਮੈਂ ਫੋਨ ਇਹਨਾਂ ਤੇ ਯਾਰ ਭਾਈ ਫਲਾਈਟ ਮੋਡ ਲਓ।
ਤੇ।